ਹੈਲੋ ਫਰੈਂਡਸ, ਕਿਵੇਂ ਹੋ ਤੁਸੀਂ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਜੀ ਅੱਜ ਮੈਂ ਫਿਰ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਕੁਝ ਨਵਾਂ, ਤੇ ਇਹਨੂੰ ਤੁਸੀਂ ਵਲੌਗ ਨੂੰ ਪੂਰਾ ਦੇਖਿਆ ਕਰੋ ਤੇ ਹਾਈਪ ਜ਼ਰੂਰ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਓਕੇ ਜੀ, ਮੇਰੇ ਕੋਲ ਸੀਗਾ ਜੀ ਮਸਾਲਾ, ਤੇ ਮੈਂ ਮਸਾਲਾ ਹਮੇਸ਼ਾ ਜਿਹੜਾ ਨਾ ਸਾਬਤ ਲੈ ਕੇ ਆਉਂਦੀ ਹਾਂ। ਮਤਲਬ ਜੇ ਤੁਸੀਂ ਇੱਦਾਂ ਪੈਕਟ ਵਾਲਾ ਨਹੀਂ ਲੈਣਾ ਤੇ ਤੁਸੀਂ ਮਤਲਬ ਜੀਰਾ ਲੈ ਲਓ ਜਿੱਦਾਂ ਅਲੱਗ, ਤੇ ਧਨੀਆ ਵੀ ਅਲੱਗ 100-100 ਗ੍ਰਾਮ ਲੈ ਲਓ, ਕਾਲੀ ਮਿਰਚ ਵੀ ਲੈ ਲਓ 100 ਗ੍ਰਾਮ, ਹੈ ਨਾ। ਮਗਾਂ ਤੇ ਆਪਣੀਆਂ ਲਾਚੀਆਂ ਲੂਚੀਆਂ ਜਾਂ ਉਹ ਦਾਲਚੀਨੀ ਤੇ ਘਰੇ ਵੀ ਪਈ ਹੁੰਦੀ ਆ, ਹੈ ਨਾ, ਉਹ ਆਪਾਂ ਮਿਕਸ ਕਰ ਸਕਦੇ ਹਾਂ ਵਿੱਚ। ਤੇ ਹੁਣ ਇਸ ਟਾਈਮ ਇੱਦਾਂ ਆ ਕਿ ਮੈਨੂੰ ਮਸਾਲੇ ਦੀ ਜ਼ਰੂਰਤ ਹੈਗੀ ਆ, ਤੇ ਮਸਾਲਾ ਅਜੇ ਤੱਕ ਮੈਂ ਪੀਸਿਆ ਨਹੀਂ ਹੈਗਾ, ਮੇਰਾ ਟਾਈਮ ਨਹੀਂ ਸੀ ਲੱਗਿਆ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਿਵੇਂ ਆਪਾਂ ਥੋੜ੍ਹੀ ਚੀਜ਼ ਨੂੰ ਪੀਸਣਾ ਹੋਵੇ ਤੇ ਕਿੱਦਾਂ ਪੀਸ ਸਕਦੇ ਹਾਂ। ਥੋੜ੍ਹੀ ਤੋਂ ਥੋੜ੍ਹੀ ਚੀਜ਼ ਨੂੰ ਪੀਸ ਸਕਦੇ ਹਾਂ ਆਪਾਂ, ਤੇ ਉਹ ਆਪਾਂ ਕਿਵੇਂ ਪੀਸਾਂਗੇ, ਠੀਕ ਹੈ। ਚਾਹੇ ਤੇ ਉਹ ਮਿਰਚਾਂ ਹੋਣ ਹਰੀਆਂ, ਤੇ ਚਾਹੇ ਇੱਦਾਂ ਕੋਈ ਮਸਾਲਾ ਹੋਵੇ ਜਾਂ ਕਾਲੀ ਮਿਰਚ ਜਾਂ ਧਨੀਆ ਪਾਊਡਰ, ਕੁਛ ਵੀ ਆਪਾਂ ਬਣਾਉਣਾ ਹੋਵੇ ਨਾ, ਉਹਨੂੰ ਆਪਾਂ ਆਸਾਨੀ ਦੇ ਨਾਲ ਥੋੜ੍ਹਾ ਜਿਹਾ ਜਿੱਦਾਂ ਚਾਹੀਦਾ ਹੋਵੇ ਤੇ ਉਹਨੂੰ ਆਪਾਂ ਕਿਵੇਂ ਪੀਸ ਸਕਦੇ ਹਾਂ, ਇਹ ਚੀਜ਼ ਜਿਹੜੀ ਹੈ ਮੈਂ ਤੁਹਾਨੂੰ ਅੱਜ ਦੱਸਣ ਜਾ ਰਹੀ ਹਾਂ। ਤੇ ਚਲੋ ਆਪਾਂ ਕਰਕੇ ਵੇਖਦੇ ਹਾਂ ਭਲਾ ਟਰਾਈ ਕਿ ਸਾਡੇ ਕੋਲੋਂ, ਸੌਰੀ, ਭਲਾ ਆਪਾਂ ਕੀ ਉਹ ਕੰਮ ਜਿਹੜਾ ਵਾ ਕਰ ਸਕਦੇ ਹਾਂ, ਇਸ ਕੰਮ ਦੇ ਵਿੱਚ ਆਪਾਂ ਸਕਸੈਸਫੁਲ ਹੁੰਨੇ ਆ ਜਾਂ ਨਹੀਂ। ਵੈਸੇ ਮੈਂ ਮਿਰਚਾਂ ਇੱਕ ਵਾਰੀ ਐਵੇਂ ਪੀਸੀਆਂ ਸੀਗੀਆਂ, ਤੇ ਸੋ ਮੈਂ ਤੁਹਾਨੂੰ ਮਸਾਲਾ ਪੀਸ ਕੇ ਵੀ ਦਿਖਾਉਂਦੀ ਹਾਂ। ਅਸੀਂ ਪੀਸਣਾ ਆ ਜੀ ਆਪਣੀ ਬਲੈਂਡਰ ਦੇ ਨਾਲ, ਠੀਕ ਹੈ। ਬਲੈਂਡਰ ਦੇ ਨਾਲ ਦੇਖਣਾ ਆਪਾਂ ਵੀ ਸਾਡਾ ਜਿਹੜਾ ਮਸਾਲਾ ਆ ਮਿਕਸੀ ਵਾਂਗੂ ਪੀਸ ਜਾਂਦਾ ਹੈ ਕਿ ਨਹੀਂ, ਠੀਕ ਹੈ। ਚਲੋ ਕਰਦੇ ਆ ਟਰਾਈ। ਤੇ ਆਹ ਨਾ ਮੈਂ ਸ਼ੂ ਜਿਹੜਾ ਇਹਦਾ ਉੱਥੇ ਲਗਾ ਦਿੱਤਾ ਹੋਇਆ ਵਾ ਲਾਈਟ ਦੇ ਵਿੱਚ, ਤੇ ਹੁਣ ਆਪਾਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਪਾ ਦੇਣ ਲੱਗੇ ਮਸਾਲਾ, ਕਿਉਂਕਿ ਮੈਨੂੰ ਚਾਹੀਦਾ ਸੀਗਾ ਥੋੜ੍ਹਾ, ਤੇ ਆਪਾਂ ਥੋੜ੍ਹਾ ਜਿਹਾ ਪਾ ਲੈਂਦੇ ਆ, ਠੀਕ ਹੈ। ਇਹਨੂੰ ਇਦਾਂ ਮੈਂ ਸਿੱਧੀ ਕਰਨਾ ਆ, ਤੇ ਕਿਉਂ ਇਹ ਲਓ ਜੀ, ਆਪਾਂ ਬਲੈਂਡਰ ਨੂੰ ਇਦਾਂ ਫੜ ਲਿਆ ਹੋਇਆ, ਤੇ ਇਹਦੇ ਵਿੱਚ ਉਹ ਸਾਈਡਾਂ ਥਾਣੀ ਨਾ ਉਹ ਨਿਕਲ ਗਈਆਂ ਮਿਰਚਾਂ ਜੀਆਂ। ਵੈਸੇ ਬਾਅਦ ਵਿੱਚ ਨਾ ਇਹਨੂੰ ਆਪਾਂ ਇਕੁਅਲ ਜਿਹਾ ਬਾਅਦ ਵਿੱਚ ਕਰ ਲਾਂਗੇ, ਪਹਿਲਾਂ ਨਾ ਪੋਲੋਥੀਨ ਦੇ ਦਿੰਦੇ ਉੱਪਰ ਚੰਗੀ ਤਰ੍ਹਾਂ, ਦੇਖੋ ਇੱਦਾਂ, ਠੀਕ ਹੈ, ਜਿਹਦੇ ਨਾਲ ਕਿ ਬਾਹਰ ਨਾ ਨਿਕਲੇ। ਓਕੇ, ਪਿਸਦਾ ਪਿਆ ਨਾ ਜੀ ਮਸਾਲਾ। ਕਿਉਂਕਿ ਮੈਨੂੰ ਥੋੜ੍ਹਾ ਚਾਹੀਦਾ ਸੀ, ਸੋ ਮੈਂ ਬਲੈਂਡਰ ਦੀ ਹੈਲਪ ਦੇ ਨਾਲ ਥੋੜ੍ਹਾ ਜਿਹਾ ਪੀਸ ਲਿਆ, ਤੇ ਬਾਕੀ ਦਾ ਆਪਾਂ ਕੱਲ੍ਹ ਪੀਸਾਂਗੇ। ਚੈੱਕ ਕਰਦੇ ਹਾਂ ਹੁਣ ਆਪਾਂ ਇਹਨੂੰ, ਠੀਕ ਹੈ। ਚੈੱਕ ਮੈਂ ਕਰਾਉਂਦੀ ਤੁਹਾਨੂੰ, ਦੇਖੋ।
ਤੇ ਫਰੈਂਡਸ ਦੇਖੋ, ਸਾਨੂੰ ਥੋੜਾ ਜਿਹਾ ਮਸਾਲਾ ਚਾਹੀਦਾ ਸੀ, ਅਸੀਂ ਲਿਆ ਪੀਸ। ਇੰਨਾ ਹੈ ਕਿ ਮਸਾਲਾ ਜਿਹੜਾ ਵਾ ਮੈਂ ਬਹੁਤ ਜ਼ਿਆਦਾ ਬਰੀਕ ਨਹੀਂ ਕੀਤਾ, ਕਿਉਂਕਿ ਮੈਨੂੰ ਇੰਨਾ ਕੁ ਹੀ ਚਾਹੀਦਾ ਸੀ ਇਵੇਂ ਦਾ। ਤੁਸੀਂ ਚਾਹੋ ਤੇ ਇਹਨੂੰ ਬਰੀਕ ਕਰ ਸਕਦੇ ਹੋ। ਕਾਫੀ ਦੋ ਟਾਈਮ ਦੀ ਸਬਜ਼ੀ ਜੋਗਾ ਮਸਾਲਾ ਤੇ ਪੀਸ ਹੀ ਲਿਆ ਆਪਾਂ, ਹਨਾ। ਜੇ ਸਾਡੇ ਕੋਲ ਟਾਈਮ ਨਹੀਂ ਹੈਗਾ ਤੇ ਆਪਾਂ ਬਲੈਂਡਰ ਦੀ ਹੈਲਪ ਦੇ ਨਾਲ ਐਵੇਂ ਆ ਦੇਖੋ ਹਨਾ, ਪੀਸ ਗਿਆ ਨਾ ਸੇਮ ਹੀ ਮਿਕਸੀ ਵਾਂਗੂ। ਤੇ ਹੁਣ ਅਸੀਂ ਇਹਨੂੰ ਇਦਾਂ ਲਾਤਾ ਹੋਇਆ ਜੀ ਸ਼ੂ ਦਾ, ਤੇ ਇਹਨੂੰ ਵੀ ਅਸੀਂ ਸਾਫ਼ ਕਰਕੇ ਰੱਖ ਦੇਣਾ ਆ। ਤੁਹਾਨੂੰ ਜਿਹੜੀ ਵੀ ਚੀਜ਼ ਚਾਹੀਦੀ ਹੈ ਨਾ ਥੋੜੀ ਜੀ, ਤੁਸੀਂ ਐਵੇਂ ਇਹਦੀ ਹੈਲਪ ਦੇ ਨਾਲ ਪੀਸ ਸਕਦੇ ਹੋ। ਹਾਂ, ਉੱਤੇ ਪੋਲੀਥੀਨ ਜ਼ਰੂਰ ਦੇਣਾ ਆ, ਜਿਹਦੇ ਨਾਲ ਕਿ ਚੀਜ਼ ਬਾਹਰ ਨਾ ਡੁੱਲੇ ਤੇ ਮਤਲਬ ਕਵਰ ਰਵੇ। ਤੇ ਮੇਰਾ ਆਈਡੀਆ ਇਹ ਤੁਹਾਨੂੰ ਕਿਵੇਂ ਦਾ ਲੱਗਿਆ, ਦੱਸਿਆ ਜ਼ਰੂਰ ਕਰੋ ਕਮੈਂਟ ਕਰਕੇ। ਓਕੇ ਜੀ।